ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗਾ ਸੋਮਵਾਰ, ਅੱਠ ਵੱਜ ਚੁੱਕੇ ਨੇ ਸਵੇਰ ਦੇ ਤੇ ਆਵਾਜ਼ਾਂ ਸੁਣੋ ਤੁਸੀਂ ਬੱਦਲਾਂ ਦੀਆਂ, ਠੀਕ ਹੈ? ਪਰ ਪੈ ਅੱਜ ਵੀ ਰਹਿੰਦ ਖੂੰਹਦ ਹੀ ਰਹੀ ਜੀ, ਦੇਖ ਲਓ, ਕਿਣਮਿਣ ਕਿਣਮਿਣ ਚਿਕੜੀ ਤੇ ਬੱਦਲ ਭੱਜੇ ਜਾਂਦੇ ਨੇ, ਪਤਾ ਨਹੀਂ ਕਿੱਧਰ ਨੂੰ। ਸਾਡੇ ਤਾਂ ਨਹੀਂ ਵੱਧਦੇ ਜੀ,
ਸੱਚੀ।
ਹੈ ਨਾ ਸਹਿਜ?
ਹਾਂਜੀ, ਪਤਾ ਨਹੀਂ ਕਿੱਥੇ ਭੱਜਣ ਦੇ।
ਪਤਾ ਨਹੀਂ ਕਿੱਥੇ ਜਾਈ ਜਾਂਦੇ ਨੇ।
ਹੁਣ ਪਤਾ ਨਹੀਂ ਆਸਟ੍ਰੇਲੀਆ ਜਾਂਦੇ।
ਹੂੰ, ਪਤਾ ਨਹੀਂ ਕਿੱਥੇ ਜਾਂਦੇ ਪਏ ਆ, ਪਰ
ਆਸਟ੍ਰੇਲੀਆ।
ਮੀਂਹ ਨਹੀਂ ਜੇ ਪੈਂਦਾ ਖੁੱਲ੍ਹ ਕੇ। ਸਾਨੂੰ ਲੱਗਦਾ ਇਸ ਵਾਰੀ ਮਾਲ ਪੂੜੇ ਨਹੀਂ ਖਵਾਉਣੇ ਹੈਗੇ, ਖੀਰ ਪੂੜੇ ਨਹੀਂ ਖਵਾਉਣੇ ਹੈਗੇ ਰੱਬ ਨੇ। ਤੇ ਦੇਖੋ ਜੀ, ਇੱਧਰ ਬੱਚਿਆਂ ਦੀ ਅੱਜ ਹੈਗੀ ਆ ਛੁੱਟੀ। ਸਿਮਰਨ, ਅੱਜ ਕਾਹਦੀ ਛੁੱਟੀ ਆ?
ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਸੀ ਨਾ ਕੱਲ।
ਅੱਛਾ,
ਕੱਲ ਅੱਜ ਪਤਾ ਨਹੀਂ ਹੁਣ ਮੈਨੂੰ।
ਹਾਂ,
ਤੇ
ਹਾਂਜੀ, ਉਹ ਕਾਹਦੀ ਛੁੱਟੀ ਅੱਜ?
ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਕਹਿ ਰਿਹਾ।
ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਸ਼ਾਇਦ।
ਅੱਜ ਤੇ ਨਹੀਂ ਲੱਗਦਾ ਵੈਸੇ ਮੈਨੂੰ, ਕਿਉਂਕਿ ਜੇ ਅੱਜ ਹੁੰਦਾ ਤੇ ਬਾਕੀ ਸਕੂਲਾਂ 'ਚ ਵੀ ਛੁੱਟੀ ਹੋਣੀ ਸੀ।
ਕੱਲ ਹੀ ਸ਼ਾਇਦ।
ਬਾਕੀ ਵੈਨਾਂ ਤੇ ਮੈਂ ਦੇਖ ਰਹੀ ਲੰਘ ਰਹੀਆਂ ਨੇ।
ਨਹੀਂ, ਕੱਲ ਦੀ ਹੀ ਨਾ, ਕੱਲ ਦੀ ਹੀ ਨਾ, ਕੱਲ ਲੰਗਰ ਸਮਾਗਮ ਕੀਤਾ ਨਾ ਟੀਚਰਾਂ
ਕੀ ਪਾਰਟੀ ਨਹੀਂ ਕਰਦੇ ਉਹਦਾ ਕਿਸੇ ਨੇ ਫੋਨ ਲਾ ਦਿਆ ਨਾ।
ਹੈਂ?
ਨੇ।
ਤੇ ਸਕੂਲ ਇਹ ਨਾ ਤਾਂ ਕੀਤੀ, ਬਾਕੀ ਥੋੜਾ ਕਰਦੇ ਆ।
ਹੂੰ, ਆਹੋ, ਇਹ ਵੀ ਹੋ ਸਕਦਾ।
ਨਾਲੇ ਕੱਲ ਟੀਚਰਾਂ ਨੇ ਲੰਗਰ ਸਮਾਗਮ ਵੀ ਕੀਤਾ ਨਾ ਸਾਰੇ ਸਕੂਲ, ਸਾਡੇ ਹਰ ਇੱਕ ਸਕੂਲ ਦੇ। ਉਸੇ ਕਰਕੇ ਉਹ ਇੱਕ ਡੇਢ ਵਜੇ ਤੱਕ ਘਰੇ ਆਉਂਦੇ ਆ।
ਹੂੰ। ਲਓ ਜੀ, ਸਾਡੇ ਖੁੱਲ ਰਹੇ ਨੇ ਗੇਟ। ਅੱਠ ਵਜੇ ਗੇਟ ਖੁੱਲਿਆ ਸਾਡੇ ਘਰ ਦਾ। ਹਾਂ, ਬੋਲੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲਾਈਕ ਸਬਸਕ੍ਰਾਈਬ।
ਬੱਚੇ, ਲਾਈਕ ਸਬਸਕ੍ਰਾਈਬ ਵਧਾ ਦਿਓ ਜੀ ਸਾਡੇ,
ਸਬਸਕ੍ਰਾਈਬ ਤੇ ਜ਼ਰੂਰ।
ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ, ਲਾਈਕ ਕਰ ਦਿਓ ਕਰੋ ਜੀ, ਕਮੈਂਟ।
ਦੋ ਮਿੰਟ। ਤੁਹਾਡੇ ਪੈਰ ਛੂਆਂਗਾ, ਤੁਹਾਡੇ ਹੱਥ ਛੂਆਂਗਾ,
ਪਿੱਛੇ ਹੋ ਕੇ ਗੱਲ ਕਰਦਾ, ਕੀ ਕਹਿਣਾ ਚਾਹੁੰਦੇ ਹੋ
ਤੁਹਾਡੇ ਪੈਰ ਛੂਆਂਗਾ, ਬਸ ਸਬਸਕ੍ਰਾਈਬ ਕਰ ਦੋ।
ਜੀ? ਸਹਿਜ ਕਹਿ ਰਿਹਾ ਮੈਂ ਤੁਹਾਡੇ ਪੈਰਾਂ ਨੂੰ ਹੱਥ ਲਾਵਾਂ। ਤੇਰਾ ਫੇਸ ਨਹੀਂ ਆ ਰਿਹਾ ਬੇਟਾ ਵਿੱਚ। ਸਹਿਜ ਕਹਿ ਰਿਹਾ ਏ ਕਿ ਮੈਂ ਤੁਹਾਡੇ ਕੀ ਕਰਾਂਗਾ?
ਪੈਰਾਂ ਨੂੰ ਹੱਥ ਲਾਵਾਂਗਾ, ਸਬਸਕ੍ਰਾਈਬ ਕਰ ਦੋ।
ਸਬਸਕ੍ਰਾਈਬ ਨਹੀਂ ਹੁੰਦਾ, ਸਬਸਕ੍ਰਾਈਬ ਹੁੰਦਾ ਏ।
ਮੈਂ ਮੰਮੀ ਨੂੰ ਬੋਲ ਰਹੀ ਹਾਂ।
ਸਬਸਕ੍ਰਾਈਬ ਕਰ ਦਿਓ ਜੀ। ਤੇ ਸਹਿਜ ਦਾ, ਓਏ ਹੋਏ, ਲਾਲਚ ਬੁਰੀ ਬਲਾ ਹੈ।
ਫਿਰ ਸਾਡਾ ਪਲੇ ਬਟਨ ਆ ਜਾਊਗਾ।
ਅੱਛਾ ਸਰ, ਤੇਰਾ ਬਰਥਡੇ ਕਦੋਂ ਆ ਰਿਹਾ?
ਛੇ।
ਡੇਜ਼ ਰਹਿ ਗਏ?
ਨਹੀਂ ਨਹੀਂ, ਸਿਕਸ ਨਹੀਂ ਰਹਿ ਗਏ, ਫਾਈਵ ਰਹਿ ਗਏ, ਉਹ ਫੋਰ ਡੇ ਬਾਅਦ।
ਹਾਂ, ਫੋਰ ਡੇਜ਼ ਰਹਿ ਗਏ ਬੇਟਾ ਤੁਹਾਡੇ ਬਰਥਡੇ ਨੂੰ।
Thirty thirty one one two.
four days ਰਹਿ ਗਏ ਨੇ ਜੀ ਗੁਰਸਹਿਜ ਦੇ ਬਰਥਡੇ ਦੇ ਵਿੱਚ। ਤੇ ਸਹਿਜ ਦੀ ਨੋਜੀ ਚੋਂ ਬਲੱਡ ਬਹੁਤ ਆਇਆ ਸੀ ਅੱਜ ਸਵੇਰੇ ਸਵੇਰੇ, ਹਨਾ ਸਹਿਜ? ਕੱਲ ਰਾਤੀ ਵੀ, ਅੱਜ ਸਵੇਰੇ ਨਹੀਂ, ਕੱਲ ਰਾਤੀ ਵੀ ਆਇਆ ਸੀਗਾ,
ਸਵੇਰੇ? ਉਹ ਤੇ ਮਿੰਟਾਂ 'ਚ ਠੀਕ ਹੋ ਗਏ ਤੇ।
ਪਰ ਆਇਆ ਤੇ ਹੈਗਾ ਸੀ ਨਾ। ਕਿੱਥੇ ਛੱਡਦੇ ਜਾਣਾ ਏ?
ਉੱਪਰ ਝੂਲੇ ਦੇ।
ਤੇ ਚਲੋ ਜੀ, ਅੱਜ ਅਸੀਂ ਰਾਜਮਾ ਚਾਵਲ ਬਣਾਏ ਨੇ, ਉਹ ਵੀ ਉਹ ਵੀ ਤੁਹਾਨੂੰ ਦਿਖਾਉਨੇ ਆ।
ਰਾਜਮਾ ਕਿੱਥੋਂ?
ਲਓ ਜੀ, ਸਵੇਰੇ ਸਵੇਰੇ ਜਾਣਾ ਪੈ ਗਿਆ ਡਾਕਟਰ ਦੇ, ਤੇ ਕੋਈ ਪ੍ਰੋਬਲਮ ਹੋ ਗਈ ਸੀ ਤੇ ਆਪਾਂ ਨੂੰ ਜਾਣਾ ਪੈ ਰਿਹਾ ਡਾਕਟਰ ਦੇ। ਤੇ ਮੀਂਹ ਬਹੁਤ, ਮੌਸਮ ਬਹੁਤ ਸੋਹਣਾ ਹੋਇਆ। ਵੈਸੇ ਸੋਚਿਆ ਸੀਗਾ ਵੀ ਕੁਝ ਬਣਾਵਾਂਗੇ ਘਰੇ, ਕੁਛ ਘਰ ਦਾ ਕੁਛ ਅੱਜ, ਹਨਾ। ਕਬੜ ਵਗੈਰਾ ਬਹੁਤ ਖਰਾਬ ਹੋਏ ਸੀ, ਮੈਂ ਸੋਚਿਆ ਸੀ ਕਿ ਚਲੋ ਅੱਜ ਘਰ ਨੂੰ ਟਾਈਮ ਦੇਵਾਂਗੇ, ਪਰ ਜਾਣਾ ਪੈ ਰਿਹਾ ਜੀ ਡਾਕਟਰ ਦੇ। ਇਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਅੱਜ ਗੱਲ ਕਰੂੰਗੀ ਕਿ ਮੈਂ ਡਾਕਟਰ ਦੇ ਕਿਉਂ ਗਈ ਹਾਂ। ਮੈਂ ਤੁਹਾਨੂੰ ਦੱਸਾਂਗੀ ਕਿ ਮੈਂ ਡਾਕਟਰ ਦੇ ਕਿਹੜੇ ਰੀਜ਼ਨ ਕਰਕੇ ਜਾ ਰਹੀ ਹਾਂ, ਤੇ ਇਹ ਮੇਰੀਆਂ ਭੈਣਾਂ ਲਈ ਖਾਸ ਹੋਏਗੀ ਅੱਜ ਦੀ ਵੀਡੀਓ। ਬੱਦਲ ਪੂਰਾ ਖੁੱਲਿਆ ਹੋਇਆ ਏ ਤੇ ਮੌਸਮ ਨਾ ਕਾਫੀ ਫਰਕ ਪੈ ਗਿਆ, ਸਤਾਈ ਡਿਗਰੀ ਟੈਂਪਰੇਚਰ ਗੱਡੀ ਦਾ ਦਿਖਾ ਰਹੀ ਹੈ ਤੇ ਮੌਸਮ ਸੋਹਣਾ ਹੋ ਗਿਆ ਏ। ਅਸੀਂ ਸੋਚਿਆ ਸੀ ਅੱਜ ਮਾਲਪੂੜੇ ਬਣਾਵਾਂਗੇ, ਨਹੀਂ ਮਾਲਪੂੜੇ ਨਹੀਂ, ਤਵੇ ਵਾਲੇ ਪੂੜੇ ਜਿਹੜੇ ਗੁੜ ਵਾਲੇ ਬਣਾਈ ਦੇ ਨਾ, ਉਹ ਬਣਾਵਾਂਗੇ, ਨਾਲ ਖੀਰ ਬਣਾਵਾਂਗੇ। ਦੇਖਦੇ ਹਾਂ ਜੇ ਮੈਂ ਟਾਈਮ ਨਾਲ ਫ੍ਰੀ ਹੋ ਗਈ ਫਿਰ ਆ ਕੇ ਮਟੀਰੀਅਲ ਤਿਆਰ ਕਰਾਂਗੇ। ਪਾਣੀ ਦੇਖੋ ਚਿਕੜੀ, ਮੈਂ ਇਹਨੂੰ ਚਿਕੜੀ ਵਾਲਾ ਮੀਂਹ ਵੀ ਕਹਿੰਦੀ ਹੁੰਦੀ ਆ। ਬਹੁਤ ਸੋਹਣਾ ਮੌਸਮ ਜੇ ਰਵੇ ਤਾਂ, ਦੋ ਤਿੰਨ ਦਿਨ ਇਦਾਂ ਦਾ ਮੌਸਮ ਰਵੇ ਤੇ ਮਜ਼ਾ ਹੀ ਆ ਜਾਏ ਸੱਚੀ। ਗੇਟ ਅੰਮ੍ਰਿਤਸਰ ਦਾ, ਇਹਨੂੰ ਅੰਮ੍ਰਿਤਸਰ ਦਾ ਦਿਲ ਕਹਿੰਦੇ ਆ। ਤੇ ਆਪਾਂ ਜਾਣਾ ਹਾਥੀ ਗੇਟ। ਜਿਹੜੇ ਡਾਕਟਰ ਕੋਲ ਮੈਂ ਜਾ ਰਹੀ ਆ ਨਾ, ਇਹ ਡਾਕਟਰ ਸਪੈਸ਼ਲਿਸਟ ਹੈਗੇ ਆ ਬੱਚਿਆਂ ਦੇ, ਪਰ ਅਸੀਂ ਇਹਨਾਂ ਕੋਲ ਪੰਦਰਾਂ ਸਾਲ ਹੋ ਗਏ ਆ ਇਹਨਾਂ ਦੇ ਕੋਲ ਹੀ ਜਾ ਰਹੇ ਆ, ਤੇ ਸਮਝ ਲਓ ਵੀ ਸਾਡੀ ਫੈਮਿਲੀ ਡਾਕਟਰ ਵੀ ਨੇ, ਕਿ ਮਤਲਬ ਸਾਨੂੰ ਇਹਨਾਂ ਤੇ ਬਹੁਤ ਵਿਸ਼ਵਾਸ ਆ। ਤੇ ਅੰਮ੍ਰਿਤਸਰ ਦੇ ਡਾਕਟਰ ਜਿਹੜੇ ਅੰਮ੍ਰਿਤਸਰ ਦੇ ਰਹਿਣ ਵਾਲੇ, ਉਹਨਾਂ ਨੂੰ ਤਕਰੀਬਨ ਪਤਾ ਹੋਏਗਾ ਡਾਕਟਰ ਪ੍ਰੇਮ ਗੁਲਾਟੀ। ਤੇ ਮੈਂ ਜਾ ਰਹੀ ਹਾਂ ਡਾਕਟਰ ਪ੍ਰੇਮ ਗੁਲਾਟੀ ਦੇ ਕੋਲ, ਇਹਨਾਂ ਦਾ ਕਲੀਨਿਕ ਹੈਗਾ ਹਾਥੀ ਗੇਟ। ਤੇ ਵੈਸੇ ਇਹ ਆਪਣੀ ਕੋਠੀ ਵੀ ਦੇਖਦੇ ਆ, ਪਰ ਉਹ ਈਵਨਿੰਗ ਦੇਖਦੇ ਆ ਤੇ ਮੈਨੂੰ ਐਮਰਜੈਂਸੀ ਦੇ ਵਿੱਚ ਦਿਖਾਉਣਾ ਪਿਆ, ਇਸ ਲਈ ਮੈਂ ਉਹਨਾਂ ਨੂੰ ਮਾਰਨਿੰਗ ਦੇ ਵਿੱਚ ਮਿਲਾਂਗੀ ਹਾਥੀ ਗੇਟ। ਗਲੀਆਂ ਚੈੱਕ ਕਰੋ ਜੀ ਅੰਮ੍ਰਿਤਸਰ ਸ਼ਹਿਰ ਦੀਆਂ, ਨਿੱਕੀਆਂ ਨਿੱਕੀਆਂ, ਇਹ ਨਾ ਬਹੁਤ ਪੁਰਾਣੀਆਂ ਗਲੀਆਂ ਨੇ ਅੰਗਰੇਜ਼ਾਂ ਦੇ ਟਾਈਮ ਦੀਆਂ, ਛੋਟੀਆਂ ਛੋਟੀਆਂ ਗਲੀਆਂ, ਪੁਰਾਣੇ ਪੁਰਾਣੇ ਘਰ। ਤੇ ਦੇਖੋ ਜੀ, ਤੇ ਬਾਹਰ ਮਰੀਜ਼ ਬੈਠੇ ਹੋਏ ਨੇ, ਬਹੁਤ ਰਸ਼ ਹੁੰਦਾ ਡਾਕਟਰ ਸਾਹਿਬ ਦੇ ਕੋਲ ਤੇ ਐਮਰਜੈਂਸੀ ਕੇਸ ਦੇ ਕੇ ਹੀ ਦਿਖਾਉਣਾ ਪੈਣਾ ਆ।
ਉਤਰੋ ਮੈਡਮ, ਉਤਰੋ ਜਲਦੀ ਜਲਦੀ।
ਚਲੋ ਜੀ, ਲਓ ਜੀ, ਅਸੀਂ ਡਾਕਟਰ ਨੂੰ ਚੈੱਕ ਕਰਵਾ ਕੇ ਨਿਕਲੇ ਆ ਤੇ ਇੱਕ ਹੋਰ ਦੂਸਰੇ ਡਾਕਟਰ ਦੇ ਕੋਲ ਨਾ ਮੈਨੂੰ ਜਾਣਾ ਪੈਣਾ ਸਕੈਨ ਕਰਾਉਣ ਵਾਸਤੇ। ਗੱਲ ਇਹ ਆ ਕਿ ਨਾ ਇਹ ਸਪੈਸ਼ਲ ਮੇਰੀਆਂ ਭੈਣਾਂ ਧਿਆਨ ਦੇਣ ਕਿ ਤੁਹਾਡੇ ਸਰੀਰ ਦੇ ਵਿੱਚ ਕੋਈ ਵੀ ਤੁਹਾਨੂੰ ਗੰਢ, ਕੋਈ ਗੱਠ, ਕੋਈ ਰਸੌਲੀ ਟਾਈਪ ਕੁਝ ਵੀ ਨਜ਼ਰ ਆਉਂਦਾ ਨਾ, ਇਗਨੋਰ ਨਾ ਕਰਿਆ ਕਰੋ। ਉਸੇ ਵੇਲੇ ਡਾਕਟਰ ਦੇ ਕੋਲ ਜਾਇਆ ਕਰੋ ਤੇ ਡਾਕਟਰ ਦੀ ਸਲਾਹ ਲਿਆ ਕਰੋ। ਜੋ ਟੈਸਟ ਲਿਖਦੇ ਨੇ ਬਕਾਇਦਾ ਉਹ ਟੈਸਟ ਕਰਵਾਇਆ ਕਰੋ, ਠੀਕ ਆ। ਤੇ ਮੈਨੂੰ ਵੀ ਇੱਕ ਟੈਸਟ ਉਹਨਾਂ ਨੇ ਲਿਖਿਆ ਸਕੈਨ ਦਾ, ਉਹ ਮੈਂ ਕਰਵਾਉਣ ਜਾ ਰਹੀ ਹਾਂ। ਤੇ ਬਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਰਿਪੋਰਟ ਜਿਹੜੀ ਮੇਰੀ ਸਹੀ ਆਵੇ। ਤੇ ਖਾਸ ਕਰਕੇ ਨਾ ਦੇਖੋ, ਪਤਾ ਕੀ ਗੱਲ, ਆਪਾਂ ਨਾ ਕਈ ਚੀਜ਼ਾਂ ਤੋਂ ਆਪਾਂ ਝੱਕ ਜਾਂਦੇ ਹਾਂ, ਆਪਾਂ ਨਾਮ ਨਹੀਂ ਲੈਂਦੇ ਹੈਗੇ। ਸਾਨੂੰ ਕੋਈ ਪ੍ਰੋਬਲਮ ਆਉਂਦੀ ਨਾ, ਅਸੀਂ ਸ਼ਰਮ ਮਹਿਸੂਸ ਕਰਦੇ ਹਾਂ ਕਿ ਅਸੀਂ ਇਹ ਚੀਜ਼ ਦੱਸਣੀ ਨਹੀਂ ਹੈਗੀ। ਬ੍ਰੈਸਟ ਆਪਣੀ ਨੂੰ ਚੈੱਕ ਕਰਦੇ ਰਿਹਾ ਕਰੋ ਆਪ, ਠੀਕ ਹੈ। ਬ੍ਰੈਸਟ ਕੈਂਸਰ ਬਹੁਤ ਫੈਲ ਰਿਹਾ ਹੈ, ਇਸ ਕਰਕੇ ਬ੍ਰੈਸਟ ਨੂੰ ਆਪਣੀ ਨੂੰ ਆਪ ਹੀ ਤੁਸੀਂ ਚੈੱਕ ਕਰਿਆ ਕਰੋ, ਦੇਖਿਆ ਕਰੋ। ਅਗਰ ਤੁਹਾਨੂੰ ਕੋਈ ਗਿਲਟੀ, ਅਗਰ ਤੁਹਾਨੂੰ ਕੋਈ ਪੇਨ, ਅਗਰ ਕੋਈ ਗੱਠ ਨਜ਼ਰ ਆਉਂਦੀ ਆ, ਫੀਲ ਹੁੰਦੀ ਆ, ਤੇ ਉਸੇ ਟਾਈਮ ਆਪਣੇ ਗਾਇਨੀ ਦੇ ਡਾਕਟਰ ਨੂੰ ਜਾਂ ਜਿਹੜੇ ਵੀ ਡਾਕਟਰ ਕੋਲ ਤੁਸੀਂ ਜਾਣਾ ਵਧੀਆ ਲੱਗਦਾ, ਤੁਹਾਨੂੰ ਟਰਸਟ ਹੈਗਾ ਆ, ਉਸ ਡਾਕਟਰ ਦੇ ਕੋਲ ਜਾਓ ਤੇ ਉਹਨੂੰ ਚੈੱਕਅਪ ਕਰਵਾ ਕੇ ਆਓ, ਠੀਕ ਹੈ। ਤੇ ਬਾਕੀ ਆਪਣਾ ਅਸੀਂ ਗੱਲ ਨਹੀਂ ਕਰਦੇ ਨਾ ਪੀਰੀਅਡਸ ਦੇ ਉੱਪਰ ਆਏ, ਅਸੀਂ ਤਾਂ ਸ਼ਰਮ ਮਹਿਸੂਸ ਕਰਦੇ ਹਾਂ। ਅਸੀਂ ਹੋਰ ਫੋ ਵਲੌਗਰ, ਅਸੀਂ ਹੋਰ ਬਹੁਤ ਭਕਾਈ ਮਾਰਦੇ ਹਾਂ ਸਾਰਾ ਦਿਨ, ਇੱਦਾਂ ਆ, ਉੱਦਾਂ ਆ, ਇੱਦਾਂ ਫਲਾਣ ਢੀਂਗ, ਹੈ ਨਾ। ਪਰ ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ, ਜਿਹੜੀਆਂ ਨੌਲੇਜ ਦੇਣ ਵਾਲੀਆਂ ਨੇ ਨਾ, ਉਹ ਅਸੀਂ ਕਦੇ ਵੀ ਨਹੀਂ ਦਿੰਦੇ। ਅਸੀਂ ਉਸ ਟੌਪਿਕ 'ਤੇ ਨਾ ਸ਼ਰਮ ਮਹਿਸੂਸ ਕਰਨ ਲੱਗ ਜਾਂਦੇ ਹਾਂ ਕਿ ਹਾਏ ਨਹੀਂ, ਆਪਾਂ ਨਹੀਂ ਬੋਲਣਾ, ਉਹ ਨਹੀਂ ਬੋਲਦਾ, ਮੈਂ ਵੀ ਨਹੀਂ ਬੋਲਣਾ, ਤੂੰ ਵੀ ਨਾ ਬੋਲ। ਪਰ ਨਹੀਂ, ਅਗਰ ਸਾਡੇ ਕੋਲ ਪਲੇਟਫਾਰਮ ਹੈਗਾ ਹੈ ਨਾ, ਤੇ ਵਧੀਆ ਗੱਲਾਂ ਸ਼ੇਅਰ ਕਰਿਆ ਕਰੋ। ਆਪਣੇ ਪੀਰੀਅਡਸ ਅਗਰ ਮੇਰੀਆਂ ਭੈਣਾਂ ਦੇ ਮਿਸ ਹੁੰਦੇ ਆ, ਇਹ ਵੀ ਇੱਕ ਬੜਾ ਖਤਰਨਾਕ ਜਿਹੜਾ ਤੁਹਾਨੂੰ, ਮੇਰੀ ਅੱਜ ਵੀ ਡਾਕਟਰ ਨਾਲ ਇਹੀ ਗੱਲ ਹੋਈ ਸੀ ਕਿ ਇੱਕ ਸਾਈਨ ਬਹੁਤ ਡੇਂਜਰਸ ਸਾਈਨ ਹੁੰਦਾ ਹੈ, ਠੀਕ ਹੈ। ਆਪਣੇ ਪੀਰੀਅਡਸ ਨੂੰ ਦੇਖਿਆ ਕਰੋ। ਇੱਕ ਦੋ ਦਿਨ ਦਾ ਉੱਪਰ ਨੀਚੇ ਕੋਈ ਗੱਲ ਨਹੀਂ ਆ, ਜ਼ਿਆਦਾ ਟਾਈਮ ਅਗਰ ਉਹ ਡਿਲੇ ਹੋ ਰਹੇ ਆ ਜਾਂ ਅੱਗੇ ਪਿੱਛੇ ਹੋ ਰਹੇ ਆ ਤੇ ਉਹਨੂੰ ਵਾਚ ਕਰਿਆ ਕਰੋ। ਦੂਸਰੀ ਗੱਲ ਗੰਢ ਦੀ ਮੈਂ ਕਰ ਰਹੀ ਹਾਂ, ਗੱਠ ਦੀ, ਰਸੌਲੀਆਂ ਦੀ। ਕੋਈ ਵੀ ਤੁਹਾਨੂੰ ਇਹੋ ਜਿਹੀ ਚੀਜ਼ ਆਪਣੀ ਬਾਡੀ 'ਚ ਕਿਤੇ ਵੀ ਨਜ਼ਰ ਆਉਂਦੀ ਹੈ ਨਾ, ਖਾਸ ਕਰਕੇ ਬ੍ਰੈਸਟ, ਮੈਂ ਬਾਰ-ਬਾਰ ਕਹਿ ਰਹੀ ਹਾਂ, ਖਾਸ ਕਰਕੇ ਬ੍ਰੈਸਟ, ਤੇ ਉਹ ਬਹੁਤ ਧਿਆਨ ਦੇਣ ਵਾਲੀ ਗੱਲ ਆ, ਇਗਨੋਰ ਕਰਨ ਵਾਲੀ ਗੱਲ ਨਹੀਂ ਹੈਗੀ। ਮੈਂ ਵੀ ਹੁਣ ਆਪਣੀ ਸਕੈਨ ਕਰਾਉਣੀ ਆ, ਉਸ ਸਕੈਨ ਨੂੰ ਦੋ ਘੰਟੇ ਲੱਗਣੇ ਆ। ਕਿਹੜੀ ਸਕੈਨ ਆ? ਮੈਮੋਗ੍ਰਾਫੀ। ਮੈਮੋਗ੍ਰਾਫੀ ਆ ਮੇਰੀ, ਉਹਨੂੰ ਦੋ ਘੰਟੇ ਲੱਗਣੇ ਆ ਤੇ ਕੁਛ ਟੈਸਟ ਹੈਗੇ ਆ। ਖਾਲੀ ਪੇਟ ਹੀ ਆਈ ਸੀ ਮੈਂ ਤਾਂ ਘਰੋਂ ਵੈਸੇ। ਤੇ ਆਪਣਾ ਸ਼ੇਅਰ ਕਰਿਆ ਕਰੋ, ਠੀਕ ਹੈ? ਫਾਲਤੂ ਦੀ ਭਕਾਈ ਮਾਰਨ ਨਾਲੋਂ ਚੰਗਾ ਆ ਕਿ ਅਗਰ ਸਾਨੂੰ ਵਧੀਆ ਪਲੇਟਫਾਰਮ ਮਿਲਿਆ ਹੈ ਨਾ, ਤੇ ਆਪਾਂ ਸ਼ੇਅਰ ਕਰਿਆ ਕਰੀਏ ਵਧੀਆ ਨੌਲੇਜ ਵਾਲੀਆਂ ਚੀਜ਼ਾਂ, ਠੀਕ ਹੈ? ਹੱਸਦੇ ਰਹੋ, ਵਸਦੇ ਰਹੋ। ਤੇ ਮੈਂ ਹੁਣ ਜਾ ਰਹੀ ਹਾਂ ਆਪਣਾ ਟੈਸਟ ਕਰਾਉਣ ਵਾਸਤੇ। ਲਓ ਜੀ, ਸਵਾ ਅੱਠ ਦਾ ਟਾਈਮ ਹੋ ਗਿਆ ਰਾਤ ਦਾ
Not eat junk food.
ਤੇ ਮੈਂ ਆ ਗਈ ਸੀ ਘਰ ਬੁਰੀ ਤਰ੍ਹਾਂ ਨਾਲ ਥੱਕ ਕੇ।
Junk junk food makes us
ਇੱਧਰ ਹੁਣ ਸਹਿਜ ਨੂੰ ਪੜ੍ਹਾ ਰਹੀ ਹਾਂ ਥੋੜ੍ਹਾ ਜਿਹਾ। ਤੇ ਬੇਟਾ ਕਿਹੜਾ lazy always advice, slow ਬੋਲੋ ਨਾਲੇ।
lazy and lazy and fat.
ਤੇ ਅੱਜ ਟੈਸਟ ਮੇਰਾ ਹੋ ਗਿਆ ਸੀ। ਬਾਬਾ ਜੀ ਦੀ ਕਿਰਪਾ ਨਾਲ ਮੇਰੀ ਰਿਪੋਰਟ ਜਿਹੜੀ ਆ, ਉਹ ਜਿਸ ਚੀਜ਼ ਦਾ ਮੈਨੂੰ ਡਰ ਸੀਗਾ, ਡਾਊਟ ਸੀਗਾ, ਉਹ ਚੀਜ਼ ਤਾਂ ਨਹੀਂ ਹੋਇਆ। ਟੱਚਵੁੱਡ, ਬਾਬਾ ਜੀ ਦੀ ਮਿਹਰ ਰਹੀ ਆ। ਪਰ ਮੇਰੇ ਸਿਸਟ ਹੈਗਾ ਛੋਟਾ ਜਿਹਾ। ਤਾਂ ਜੋ ਮੈਂ ਖੁੱਲ੍ਹ ਕੇ ਦੱਸਦੀ ਹਾਂ, ਜਿਸ ਚੀਜ਼ ਦਾ ਡਰ ਸੀਗਾ ਉਹ ਚੀਜ਼ ਨਹੀਂ ਆ। ਮਤਲਬ ਕੈਂਸਰ ਦਾ ਸੀਗਾ ਮੈਨੂੰ ਡਾਊਟ ਸਾਨੂੰ ਸੀਗਾ, ਬਟ ਉਹ ਚੀਜ਼ ਨਹੀਂ ਆਈ ਮੇਰੀ ਮੈਮੋਗ੍ਰਾਫੀ ਦੇ ਵਿੱਚ। ਟੱਚਵੁੱਡ ਬਾਬਾ ਜੀ, thank God, ਸਭ ਨੂੰ ਠੀਕ ਠਾਕ ਰੱਖਣ।
O U T D double O R out
ਪਰ assist ਹੈਗੀ ਆ, ਉਹਦਾ ਹੁਣ ਡਾਕਟਰ ਨਾਲ ਚੱਲਦਾ ਪਿਆ ਸਾਡਾ।
or
ਇੱਕ ਟੈਸਟ ਹੋਰ ਹੋਏਗਾ, ਉਹਦੇ ਵਿੱਚ ਪਤਾ ਲੱਗੇਗਾ ਕਿ ਮਤਲਬ ਆਪਾਂ ਉਹਨੂੰ ਕਢਵਾਉਣਾ ਆ ਕਿ ਐਜ਼ it is ਹੀ ਰਹਿਣ ਦੇਣਾ ਆ।
order game order order game
ਉਹ ਡਾਕਟਰ ਸਾਹਿਬ ਸਾਨੂੰ ਦੱਸਣਗੇ ਕੱਲ੍ਹ। ਅੱਜ ਅਸੀਂ ਕਾਫੀ ਲੇਟ ਹੋ ਗਏ ਸੀ, ਫਿਰ ਅਸੀਂ ਹੁਣ ਕੱਲ੍ਹ ਦਾ ਟਾਈਮ ਲਿਆ ਡਾਕਟਰ ਤੋਂ। ਬਾਕੀ ਇਹ ਸੀਗਾ ਛੋਟਾ ਜਿਹਾ ਵਲੌਗ ਤੇ ਮੇਰੀਆਂ ਭੈਣਾਂ ਆਪਣਾ ਖਾਸ ਧਿਆਨ ਦਿਆ ਕਰੋ, ਠੀਕ ਹੈ?
T T T T T
ਤੇ ਬਾਕੀ ਹੱਸਦੇ ਰਹੋ, ਵਸਦੇ ਰਹੋ, ਜਿੱਥੇ ਰਹੋ ਖੁਸ਼ ਰਹੋ। ਮੈਂ ਤੁਹਾਨੂੰ ਕੱਲ੍ਹ ਦੱਸਾਂਗੀ ਸਾਰਾ ਜੋ ਕੱਲ੍ਹ ਦਾ ਮੇਰਾ ਇੱਕ ਸਿਟਿੰਗ ਹੋਰ ਹੈਗੀ ਆ ਮੇਰੀ ਬਾਇਓਪਸੀ ਦੀ, ਉਹਦੇ 'ਚ ਦੱਸਾਂਗੀ ਮੈਂ ਕੀ ਮਤਲਬ ਹੈ ਨਾ ਡਾਕਟਰ ਕੀ ਮੈਨੂੰ ਐਡਵਾਈਸ ਦਿੰਦੇ ਆ, ਕਢਾਉਣ ਵਾਸਤੇ ਕਹਿੰਦੇ ਆ।
W E V ਮੈਂ ਕੀ ਆ ਉਹ don't ਕਿੱਥੇ ਗਿਆ?
You.
You like to play cricket and football.
ਹੁਣ ਉਹ ਡਾਕਟਰ ਕਢਵਾਉਣ ਵਾਸਤੇ ਮੈਨੂੰ ਕਹਿੰਦੇ ਆ ਕਿ ਇੱਦਾਂ ਹੀ ਪਈ ਰਹੇਗੀ ਹੈ ਨਾ, ਮਤਲਬ ਇਹ ਹੁਣ ਡਾਕਟਰ ਦੀ ਡਿਸਾਈਡ ਹੋਏਗਾ। ਬਾਕੀ ਚਲੋ ਜੀ, ਇਹ ਸੀਗਾ ਛੋਟਾ ਜਿਹਾ vlog.
C R I C K E T.
ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।